ਬਰਫੀ ਬਣਾਉਣਾ ਬੇਸ਼ੱਕ ਔਖਾ ਕੰਮ ਆ, ਪਰ ਜੇ ਤੁਸੀਂ ਸਹੀ ਨਾਪ ਸਹੀ ਤਰੀਕੇ ਨਾਲ ਬਣਾਓਗੇ ਤਾਂ ਬਰਫੀ ਤੁਹਾਡੀ ਬਿਲਕੁਲ ਪਰਫੈਕਟ ਬਣੂਗੀ, ਇੰਨੀ ਜ਼ਿਆਦਾ ਟੇਸਟੀ ਬਣੂਗੀ। ਇੰਨੀ ਅਮੇਜ਼ਿੰਗ ਬਰਫੀ ਤੁਹਾਨੂੰ ਬਾਜ਼ਾਰ ਦੇ ਵਿੱਚ ਨਹੀਂ ਮਿਲੂਗੀ ਤੇ ਸਸਤੇ ਸੌਦੇ ਦੇ ਨਾਲ ਆਪਾਂ ਸਾਰਾ ਕੁਝ ਬਣਾ ਲਿਆ, ਬਿਲਕੁਲ ਪਰਫੈਕਟ ਬਣਾ ਕੇ ਆਪਾਂ ਤਿਆਰ ਕਰ ਲਈ ਆ। ਇਸ ਬਰਫੀ ਦਾ ਟੈਕਸਚਰ ਇੰਨਾ ਜ਼ਿਆਦਾ ਵਧੀਆ ਹੈ, ਆਪਾਂ ਇਹਨੂੰ ਚੈੱਕ ਵੀ ਕਰ ਲੈਂਦੇ ਹਾਂ, ਤੋੜ ਕੇ ਵੀ ਦੇਖ ਲੈਂਦੇ ਹਾਂ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਬਹੁਤ ਥੋੜੇ ਟਾਈਮ ਦੇ ਨਾਲ ਆਪਾਂ ਜਿਹੜੀ ਮੈਦੇ ਦੀ ਬਰਫੀ ਬਣਾ ਕੇ ਤਿਆਰ ਕਰ ਲਵਾਂਗੇ। ਜੋ ਵੀ ਸਮਾਨ ਪਾਇਆ ਤੁਹਾਨੂੰ ਲੱਗੂਗਾ ਹੀ ਨਹੀਂ ਕਿ ਮੈਦੇ ਦੀ ਹੈ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਰਫੀ, ਉਹ ਵੀ ਮੈਦੇ ਦੀ, ਬਹੁਤ ਹੀ ਟੇਸਟੀ ਬਣਦੀ ਆ ਤੇ ਬਣਾਉਣੀ ਬਹੁਤ ਜ਼ਿਆਦਾ ਆਸਾਨ ਆ, ਖਾਣ 'ਚ ਬਹੁਤ ਟੇਸਟੀ ਲੱਗੂਗੀ, ਤੁਹਾਨੂੰ ਫੀਲ ਹੀ ਨਹੀਂ ਹੋਊਗਾ ਕਿ ਤੁਸੀਂ ਮੈਦੇ ਦੀ ਬਰਫੀ ਬਣਾਈ ਹੈ। ਇਸ ਤਰੀਕੇ ਨਾਲ ਬਣਾਵਾਂਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮੈਦੇ ਦੀ ਬਰਫੀ। ਮੈਦੇ ਦੀ ਬਰਫੀ ਦੇ ਵਿੱਚੋਂ ਖੋਏ ਦਾ ਟੇਸਟ ਕਿਵੇਂ ਆਵੇ ਜਾਂ ਇੰਨੀ ਜ਼ਿਆਦਾ ਟੇਸਟੀ ਕਿਵੇਂ ਬਣੇ, ਮੈਦੇ ਦਾ ਟੇਸਟ ਨਾ ਆਵੇ, ਉਹਦੇ ਲਈ ਆਪਾਂ ਥੋੜ੍ਹੀ ਨਵੀਂ ਟ੍ਰਿਕ ਲੈ ਕੇ ਆਏ ਹਾਂ। ਉਹਦੇ ਲਈ ਤੁਸੀਂ ਕੋਈ ਵੀ ਕੱਪ ਜਾਂ ਕੌਲੀ ਸੈੱਟ ਕਰ ਲੈਣਾ ਹੈ, ਫਿਰ ਉਸੇ ਹਿਸਾਬ ਨਾਲ ਸਾਰਾ ਨਾਪ ਆ ਜਿਹੜਾ ਰੱਖਣਾ ਹੈ। ਆਪਾਂ ਦੋ ਕੌਲੀਆਂ ਮੈਦੇ ਦੀਆਂ ਲਵਾਂਗੇ। ਮੈਦੇ ਨੂੰ ਜਿਹੜਾ ਛਾਣ ਲੈਣਾ ਤੁਸੀਂ ਇੱਕ ਵਾਰੀ, ਜੇ ਸਾਫ਼ ਹੈ ਤਾਂ ਇੱਦਾਂ ਹੀ ਲੈ ਲੈਣਾ। ਸਾਈਡ ਤੇ ਮੈਂ ਦੇਸੀ ਘਿਓ ਲਿਆ ਏ, ਇਹਨੂੰ ਪਿਘਲਾ ਲਿਆ ਸੀਗਾ। ਤੁਸੀਂ ਦੇਸੀ ਘਿਓ ਜਾਂ ਫਿਰ ਡਾਲਡਾ ਘਿਓ ਵੀ ਯੂਜ਼ ਕਰ ਸਕਦੇ ਹੋ, ਜਾਂ ਫਿਰ ਅੱਧਾ ਦੇਸੀ ਅੱਧਾ ਦੂਜਾ ਘਿਓ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਇੱਕ ਕੱਪ ਲੈਣਾ ਏ, ਆਪਾਂ ਦੋ ਕੱਪ ਮੈਦੇ ਦੇ ਲਏ ਨੇ, ਇੱਕ ਕੱਪ ਘਿਓ ਦਾ ਲਵਾਂਗੇ, ਥੋੜ੍ਹਾ ਜਿਹਾ ਊਣਾ ਏ, ਬਾਕੀ ਮੈ ਜਿਹੜਾ ਘਿਓ ਆਪਾਂ ਬਾਅਦ 'ਚ ਯੂਜ਼ ਕਰ ਲਵਾਂਗੇ ਜੇ ਜ਼ਰੂਰਤ ਲੱਗੂਗੀ। ਇਹ ਪੌਣਾ ਕੱਪ ਹੈ। ਸਾਈਡ ਤੇ ਆਪਾਂ ਪੈਨ ਲੈ ਲਿਆ, ਪੈਨ ਨੂੰ ਆਪਾਂ ਬਿਲਕੁਲ ਗਰਮ ਕਰ ਲਿਆ ਤੇ ਇਹਦੇ ਵਿੱਚ ਸਾਰਾ ਆਪਾਂ ਘਿਓ ਪਾ ਲਿਆ ਹੈ ਜਿਹੜਾ ਪੌਣਾ ਕੱਪ ਲਿਆ ਸੀਗਾ। ਤੇ ਇਹਦੇ ਵਿੱਚ ਆਪਾਂ ਮੈਦਾ ਜਿਹੜਾ ਇਹਨੂੰ ਭੁੰਨਣਾ ਏ, ਦਸ ਤੋਂ ਬਾਰਾਂ ਮਿੰਟ ਤੱਕ ਭੁੰਨਿਆ ਜਾਊਗਾ, ਬਿਲਕੁਲ ਲੋ ਟੂ ਮੀਡੀਅਮ ਫਲੇਮ ਭੁੰਨਾਂਗੇ। ਆਟਾ, ਮੈਦਾ, ਸੂਜੀ ਜਾਂ ਫਿਰ ਤੁਸੀਂ ਇੱਦਾਂ ਦੀ ਕੋਈ ਵੀ ਬੇਸਣ ਦੀ ਬਰਫੀ ਬਣਾਉਂਦੇ ਹੋ ਤਾਂ ਟਾਈਮ ਲੱਗਦਾ ਏ, ਉਹਦੇ ਲਈ ਤੁਹਾਨੂੰ ਪੇਸ਼ੈਂਸ ਜ਼ਰੂਰੀ ਆ, ਹੌਲੀ ਹੌਲੀ ਭੁੰਨਣਾ ਏ, ਗੈਸ ਆ ਜਿਹੜਾ ਇੱਕਦਮ ਤੇਜ਼ ਨਹੀਂ ਕਰਨਾ। ਲੋ ਟੂ ਮੀਡੀਅਮ ਫਲੇਮ ਆਪਾਂ ਨੂੰ ਭੁੰਨ ਲੈਂਦੇ ਹਾਂ ਦਸ ਬਾਰਾਂ ਮਿੰਟ। ਓਨਾ ਟਾਈਮ ਤੁਸੀਂ ਇਹ ਤੋਂ ਕਿਤੇ ਵੀ ਦੂਰ ਨਹੀਂ ਜਾਣਾ ਹੈਗਾ, ਕੜਛੀ ਆ ਜਿਹੜੀ ਬਿਲਕੁਲ ਵੀ ਨਹੀਂ ਛੱਡਣੀ ਹੈਗੀ। ਜਿਵੇਂ ਜਿਵੇਂ ਇਹ ਭੁੰਨਿਆ ਜਾਊਗਾ ਘੀ ਛੱਡ ਦੂਗਾ ਤੇ ਇਹਨੂੰ ਇੱਦਾਂ ਭੁੰਨਦੇ ਰਹਿਣਾ ਹੈ ਤੁਸੀਂ ਲਗਾਤਾਰ। ਟਾਈਮ ਆਪਾਂ ਸੂਜੀ ਭੁੰਨਾਂਗੇ ਓਨਾ ਟਾਈਮ ਆਪਾਂ ਚੀਨੀ ਲੈਣੀ ਆ, ਸਵਾ ਕੱਪ ਲਿਆ ਹੈ ਮੈਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਉਸ ਤੋਂ ਬਾਅਦ ਇਲਾਇਚੀ ਲਵਾਂਗੇ ਆਪਾਂ, ਇੱਕ ਇਲਾਇਚੀ ਟੇਸਟ ਦੇ ਇਹਦੇ ਫਲੇਵਰ ਵਾਸਤੇ ਇਹਨੂੰ ਪੀਸ ਲਵਾਂਗੇ ਪਹਿਲਾਂ। ਮੈਦਾ ਜਿਹੜਾ ਆਪਣਾ ਭੁੰਨਣਾ ਸ਼ੁਰੂ ਹੋ ਗਿਆ, ਇਸ ਤਰ੍ਹਾਂ ਦਾ ਹੋ ਗਿਆ, ਅੱਧਾ ਕੇ ਭੁੰਨਿਆ ਗਿਆ, ਪੰਜ ਛੇ ਮਿੰਟ ਇਹਨੂੰ ਹੋ ਗਏ ਆ, ਪੰਜ ਛੇ ਮਿੰਟ ਆਪਾਂ ਹੋਰ ਲਗਾਵਾਂਗੇ। ਦੋ ਚਾਰ ਮਿੰਟ, ਇੱਕ ਦੋ ਮਿੰਟ ਇੱਧਰ ਉੱਧਰ ਵੀ ਹੋ ਸਕਦਾ। ਇਹਦਾ ਕਲਰ ਚੇਂਜ ਨਹੀਂ ਕਰਨਾ ਹੈਗਾ ਕਿਉਂਕਿ ਆਪਾਂ ਬਿਲਕੁਲ ਲੋ ਫਲੇਮ ਤੇ ਭੁੰਨਿਆ ਹੈ।
ਮੈਦਾ ਆਪਣਾ ਬਿਲਕੁਲ ਭੁੰਨ ਕੇ ਜਿਹੜਾ ਤਿਆਰ ਹੋ ਗਿਆ, ਇਹਨੂੰ ਬਾਰਾਂ ਮਿੰਟ ਹੋ ਗਿਆ, ਬਾਰਾਂ ਤੇਰਾਂ ਮਿੰਟ ਹੋ ਗਏ। ਹੁਣ ਆਪਾਂ ਇਹਨੂੰ ਗਰਮ ਗਰਮ ਦੇ ਵਿੱਚ ਹੀ, ਹਜੇ ਗੈਸ ਆਪਣਾ ਬਿਲਕੁਲ ਮੀਡੀਅਮ ਫਲੇਮ ਤੇ ਜਿਹੜਾ ਚੱਲ ਰਿਹਾ ਹੈ, ਇਸ ਟਾਈਮ ਤੇ ਆਪਾਂ ਚੀਨੀ ਪਾ ਲਾਂਗੇ ਜਿਹੜੀ ਆਪਾਂ ਪੀਸ ਕੇ ਰੱਖੀ ਸੀ। ਪੀਸ ਕੇ ਇਸ ਲਈ ਰੱਖੀ ਸੀ ਤਾਂ ਕਿ ਕਲਰ ਨਾ ਚੇਂਜ ਹੋਵੇ, ਚੀਨੀ ਆ ਜਲਦੀ ਜਲਦੀ ਘੁਲ ਜਾਵੇ। ਉੱਦਾਂ ਤੁਸੀਂ ਸਾਬਤ ਵੀ ਪਾ ਸਕਦੇ ਹੋ, ਪਰ ਇਹਦੇ ਨਾਲ ਕੀ ਆ, ਆਪਣਾ ਕੰਮ ਜਲਦੀ ਹੋ ਜਾਊਗਾ ਤੇ ਮੈਦੇ ਦਾ ਕਲਰ ਵੀ ਚੇਂਜ ਨਹੀਂ ਹੋਊਗਾ। ਜਦੋਂ ਚੀਨੀ ਆਪਣੀ ਬਿਲਕੁਲ ਮੈਲਟ ਹੋ ਗਈ, ਉਸ ਟਾਈਮ ਤੇ ਤੁਸੀਂ ਗੈਸ ਆ ਜਿਹੜੀ ਬੰਦ ਕਰਨੀ ਆ। ਇੰਨਾ ਟਾਈਮ ਚੀਨੀ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ ਹੈ। ਇੱਕ ਪਲੇਟ ਦੇ ਵਿੱਚ ਆਪਾਂ ਇਹਨੂੰ ਕੱਢ ਲਿਆ। ਕੜਾਈ ਬਹੁਤ ਗਰਮ ਸੀਗੇ, ਇਹਦੇ ਵਿੱਚ ਆਪਾਂ ਦੋ ਚਮਚ ਦੇਸੀ ਘਿਓ ਦੇ ਪਾ ਲਵਾਂਗੇ ਤਾਂ ਕਿ ਟੈਕਸਚਰ ਬਹੁਤ ਵਧੀਆ ਹੋ ਜਾਵੇ। ਇਹਨੂੰ ਠੰਡਾ ਨਹੀਂ ਕਰਨਾ ਹੈਗਾ, ਤੁਸੀਂ ਬਿਲਕੁਲ ਕੋਸੇ ਦੇ ਵਿੱਚ ਹੀ ਘਿਓ ਪਾਉਣਾ ਹੈ। ਇਸ ਟਾਈਮ ਤੇ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਨੀ ਆ ਤਾਂ ਕਿ ਆਪਾਂ ਨੂੰ ਜਿਹੜਾ ਖੋਏ ਵਰਗਾ ਫਲੇਵਰ ਆਵੇ। ਗਰਮ ਗਰਮ ਦੇ ਵਿੱਚ ਹੀ ਪਾਉਣਾ ਤੁਸੀਂ, ਇਹਨੂੰ ਠੰਡਾ ਨਹੀਂ ਹੋਣ ਦੇਣਾ ਹੈਗਾ। ਅੱਧਾ ਕੱਪ ਆਪਾਂ ਸੁੱਕੇ ਦੁੱਧ ਦਾ ਮਿਲਾਵਾਂਗੇ ਇਹਦੇ ਵਿੱਚ। ਤੁਸੀਂ ਵੱਧ ਵੀ ਮਿਲਾ ਸਕਦੇ ਹੋ, ਘੱਟ ਵੀ ਮਿਲਾ ਸਕਦੇ ਹੋ। ਇਸ ਟਾਈਮ ਤੇ ਤੁਸੀਂ ਜੇ ਘਿਓ ਨਹੀਂ ਪਾਉਣਾ ਹੈਗਾ ਜਾਂ ਫਿਰ ਸੁੱਕਾ ਦੁੱਧ ਨਹੀਂ ਪਾਉਣਾ ਹੈਗਾ, ਤੁਸੀਂ ਗਰਮ ਗਰਮ ਦੇ ਵਿੱਚ ਹੀ ਮਲਾਈ ਜਿਹੜੀ ਐਡ ਕਰਨੀ ਆ। ਆਪਾਂ ਇਹਦੇ ਵਿੱਚ ਅੱਧੇ ਕੱਪ ਤੋਂ ਵੀ ਘੱਟ ਜਿਹੜਾ ਨਾਰੀਅਲ ਦਾ ਬੁਰਾਦਾ ਪਾ ਲਵਾਂਗੇ। ਬਿਲਕੁਲ ਕੋਸਾ ਕੋਸਾ ਇਹ, ਨਾ ਤਾਂ ਜ਼ਿਆਦਾ ਗਰਮ ਆ ਨਾ ਜ਼ਿਆਦਾ ਠੰਡਾ ਹੈ। ਇਹਨੂੰ ਆਪਾਂ ਬਰਫੀ ਹੈ ਜਿਹੜੀ ਸੈੱਟ ਕਰ ਦਿੰਨੇ ਆ। ਇਹ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਇਆ ਤੇ ਤੁਸੀਂ ਇੰਨੇ ਦੇਰ ਨਹੀਂ ਲਗਾਉਣੀ ਹੈਗੀ ਜਦੋਂ ਤੁਸੀਂ ਚੀਨੀ ਪਿਘਲਾਉਣੀ ਆ। ਬਹੁਤ ਜ਼ਿਆਦਾ ਦੇਰ ਗੈਸ ਤੇ ਨਹੀਂ ਰੱਖਣਾ ਹੈਗਾ। ਕੋਈ ਵੀ ਡੱਬਾ ਲੈਣਾ, ਮੇਰੇ ਹੱਥ ਲੱਗ ਗਿਆ ਇਹ ਮੈਦੇ ਵਾਲੇ, ਕੋਈ ਵੀ ਡੱਬਾ ਲੈਣਾ, ਉਹਦੇ ਵਿੱਚ ਫੋਇਲ ਪੇਪਰ ਜਾਂ ਫਿਰ ਤੁਸੀਂ ਇਦਾਂ ਹੀ ਘੀ ਲਗਾ ਦੇਣਾ ਹੈ। ਤੁਹਾਡੇ ਕੋਲ ਬਟਰ ਪੇਪਰ ਹੈਗਾ, ਉਹ ਵੀ ਲਗਾ ਸਕਦੇ ਹੋ। ਤੇ ਬਰਫੀ ਹੈ ਜਿਹੜੀ ਸੈੱਟ ਹੋਣ ਲਈ ਰੱਖ ਦੇਵਾਂਗੇ। ਜੇ ਤਾਂ ਗਰਮੀ ਦਾ ਮੌਸਮ ਆ, ਫਿਰ ਤਾਂ ਤੁਸੀਂ ਇਹਨੂੰ ਅੱਧੇ ਘੰਟੇ ਲਈ ਫਰਿੱਜ ਦੇ ਵਿੱਚ ਰੱਖ ਦਿਓ। ਆਪਾਂ ਪੰਦਰਾਂ ਕੁ ਮਿੰਟ ਲਈ ਫਰਿੱਜ ਦੇ ਵਿੱਚ ਇਹਨੂੰ ਸੈੱਟ ਕਰ ਦੇਵਾਂਗੇ। ਜੇ ਲੱਗੂਗਾ ਥੋੜ੍ਹੀ ਪਤਲੀ ਆ ਹਜੇ, ਤਾਂ ਥੋੜ੍ਹਾ ਬਾਅਦ ਟਾਈਮ ਰੱਖ ਦੇਵਾਂਗੇ, ਕਿਉਂਕਿ ਹੁਣ ਠੰਡ ਦਾ ਮੌਸਮ ਆ, ਵੈਸੇ ਹੀ ਇੰਨੀ ਜ਼ਰੂਰਤ ਨਹੀਂ ਪੈਂਦੀ ਹੈਗੀ ਫਰਿੱਜ 'ਚ ਰੱਖਣ ਦੀ। ਬਰਫੀ ਆ ਜਿਹੜੀ ਬਿਲਕੁਲ ਸੈੱਟ ਹੋ ਗਈ ਆ। ਤੁਸੀਂ ਇਹਨੂੰ ਕੋਈ ਡਰਾਈ ਫਰੂਟ ਵੀ ਲਗਾ ਸਕਦੇ ਹੋ, ਕਿੱਦਾਂ ਵੀ ਤੁਹਾਡਾ ਮਨ ਕਰੇ ਉੱਦਾਂ ਕਰ ਸਕਦੇ ਹੋ। ਤੇ ਇਹਨੂੰ ਰੱਖ ਦਿੰਦੇ ਆਪਾਂ। ਮੈਦੇ ਦੀ ਬਰਫੀ ਆ ਜਿਹੜੀ ਆਪਣੀ ਸੈੱਟ ਹੋ ਗਈ ਆ, ਫਰਿੱਜ ਦੇ ਵਿੱਚ ਰੱਖਤੀ ਸੀਗੀ, ਵੀਹ ਕੁ ਮਿੰਟ ਇਹਨੂੰ ਹੋ ਗਏ ਆ। ਤੁਹਾਨੂੰ ਟਾਈਮ ਘੱਟ ਵੱਧ ਲੱਗਦਾ ਹੈ ਤਾਂ ਪੂਰੀ ਤਰ੍ਹਾਂ ਨਹੀਂ ਜੰਮੀ, ਪੰਜ ਚਾਰ ਮਿੰਟ ਇੱਧਰ ਉੱਧਰ ਵੀ ਹੋ ਸਕਦੇ ਨੇ ਫਰਿੱਜ ਦੀ ਕੂਲਿੰਗ ਦੇ ਹਿਸਾਬ ਨਾਲ। ਤੇ ਇਹਨੂੰ ਆਪਾਂ ਥੋੜ੍ਹਾ ਟੈਪ ਕਰਾਂਗੇ ਤੇ ਇੱਦਾਂ ਕੱਢ ਲਵਾਂਗੇ, ਆਸਾਨੀ ਦੇ ਨਾਲ ਇਹ ਨਿਕਲ ਜੂਗੀ। ਕਾਗਜ਼ ਜਿਹੜਾ ਲਗਾਇਆ ਸੀਗਾ, ਇਹਦੇ ਨਾਲ ਆਸਾਨੀ ਨਾਲ ਨਿਕਲ ਜਾਂਦੀ ਆ। ਆਪਾਂ ਇਹਨੂੰ ਹਟਾ ਦੇਵਾਂਗੇ।
ਬਰਫੀ ਆਪਣੀ ਸੈੱਟ ਹੋ ਗਈ ਹੈ ਤੇ ਆਪਾਂ ਇਹਨੂੰ ਕੱਟ ਲੈਂਦੇ ਹਾਂ। ਬਿਲਕੁਲ ਆਰਾਮ ਨਾਲ ਕੱਟੀ ਜਾਊਗੀ ਤੇ ਖਾਣ 'ਚ ਤੁਹਾਨੂੰ ਬਿਲਕੁਲ ਲੱਗੂਗਾ ਹੀ ਨਹੀਂ ਕਿ ਬਰਫੀ ਹੈ ਜਿਹੜੀ ਤੁਸੀਂ ਮੈਦੇ ਤੋਂ ਬਣਾਈ ਆ। ਬਰਫੀ ਹੈ ਜਿਹੜੀ ਆਪਾਂ ਬਿਲਕੁਲ ਕੱਟ ਲਈ ਆ, ਬਹੁਤ ਹੀ ਟੇਸਟੀ ਤੇ ਬਹੁਤ ਹੀ ਅਮੇਜ਼ਿੰਗ ਬਣਦੀ ਆ। ਇਦਾਂ ਲੱਗੂਗਾ ਹੀ ਨਹੀਂ ਕਿ ਮੈਦੇ ਤੋਂ ਬਰਫੀ ਹੈ ਜਿਹੜੀ ਤੁਸੀਂ ਬਣਾਈ ਆ, ਇੰਨੀ ਜ਼ਿਆਦਾ ਵਧੀਆ ਇਹ ਬਣਦੀ ਆ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ।